ਆਪਣੇ ਅੰਦਰਲੇ ਗਿਆਨ ਨੂੰ ਹਾਸਿਲ, ਕਿਉਂਕਿ ਗਿਆਨ ਜਿੱਦਾਂ ਫਿਰ ਕਹਾਂਗੇ, ਇੱਕ ਬਾਹਰ ਗਿਆਨ ਹੁੰਦਾ ਕਿਤਾਬਾਂ 'ਚ, ਇੱਕ ਅੰਦਰ ਗਿਆਨ ਹੁੰਦਾ, ਆਤਮਿਕ ਗਿਆਨ ਜਿਹਨੂੰ ਕਿਹਾ ਜਾਂਦਾ ਹੈ, ਕਿ ਤੁਹਾਡੇ ਅੰਦਰ ਕਿਹੜੀਆਂ ਸ਼ਕਤੀਆਂ ਸਮਾਈਆਂ ਹੋਈਆਂ ਹੈ, ਤੁਹਾਡੇ ਅੰਦਰ ਉਹ ਕਿਹੜੀ ਤਾਕਤ ਹੈ ਜੋ ਅਸੰਭਵ ਨੂੰ ਸੰਭਵ ਕਰ ਸਕਦੀ ਹੈ। ਇਹਦਾ ਪਤਾ ਉਦੋਂ ਇਨਸਾਨ ਨੂੰ ਲੱਗਦਾ ਜਦੋਂ ਇਨਸਾਨ ਆਪਣੇ ਅੰਦਰ ਦੀਕਸ਼ਾ ਲੈ ਕੇ ਆਪਣੇ ਅੰਦਰ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਸਿਮਰਨ ਦੇ ਜ਼ਰੀਏ, ਬੰਦਗੀ ਦੇ ਜ਼ਰੀਏ ਆਪਣੇ ਅੰਦਰ ਬੈਠੀ ਉਹ ਤਾਕਤ ਪਰਮਾਤਮਾ ਪ੍ਰਭੂ ਦੇ ਨਾਲ ਜੁੜਦਾ ਹੈ ਨਾ, ਤਾਂ ਫਿਰ ਇਨਸਾਨ ਨੂੰ ਅਹਿਸਾਸ ਹੁੰਦਾ ਹੈ। ਇਸ ਲਈ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ "कौन कहता है तेरी रब से जुदाई होगी।" ਕਈ ਕਹਿ ਦਿੰਦੇ ਨੇ, ਰੱਬ ਸਾਡੇ ਤੋਂ ਜੁਦਾ ਹੈ, ਰੱਬ ਉੱਥੇ ਬੈਠਾ ਹੈ, ਰੱਬ ਉੱਥੇ ਬੈਠਾ। ਕੋਈ ਕਹਿੰਦਾ ਅਰਸ਼ਾਂ ਤੇ ਪਰਮਾਤਮਾ ਹੈ, ਕੋਈ ਕਹਿ ਦਿੰਦਾ ਹੈ ਉੱਥੇ ਰੱਬ ਹੈ, ਕੋਈ ਉੱਥੇ ਰੱਬ ਹੈ। ਤੇ ਇਹ ਗੱਲ ਯਾਦ ਰੱਖਣਾ, ਰੱਬ ਕਿਤੇ ਬਾਹਰ ਦੂਰ ਨਹੀਂ ਹੈ ਕਿ ਆਸਮਾਨਾਂ ਤੇ ਰਹਿੰਦਾ ਹੈ ਜਾਂ ਸਵਰਗਾਂ 'ਚ ਰਹਿੰਦਾ ਹੈ ਜਾਂ ਕਿਤੇ ਤੀਰਥਾਂ ਤੇ ਰਹਿੰਦਾ ਜਾਂ ਜੰਗਲਾਂ 'ਚ ਰਹਿੰਦਾ ਹੈ। ਅਸੀਂ ਕਈ ਵਾਰ ਦੱਸਿਆ ਕਿ ਰੱਬ ਨੂੰ ਕਦੀ ਦੂਰ ਨਾ ਸਮਝੋ, ਕਿਉਂਕਿ ਅਗਰ ਦੂਰ ਸਮਝ ਲਿਆ ਤਾਂ ਫਿਰ ਉਹ, ਕਹਿ ਦਿਓ, ਦੂਰ ਹੈ, ਕਿਉਂਕਿ ਗੱਲ ਤਾਂ ਸਾਡੀ ਸਮਝ ਦੀ ਹੈ। ਅਗਰ ਦੂਰ ਕਵਾਂਗੇ ਤਾਂ ਰੱਬ ਦੂਰ ਹੈ, ਤਾਂ ਅਗਰ ਕਵਾਂਗੇ ਪ੍ਰਮਾਤਮਾ ਪ੍ਰਭੂ ਮੇਰੇ ਅੰਦਰ ਹੈ, ਰੱਬ ਮੇਰੇ ਅੰਦਰ ਹੈ, ਤਾਂ ਜੇ ਤੁਸੀਂ ਵਿਸ਼ਵਾਸ ਨਾਲ ਇਹ ਭਾਵ ਆਪਣੇ ਅੰਦਰ ਲਿਆਏ ਆ ਕਿ ਪ੍ਰਮਾਤਮਾ ਮੇਰੇ ਅੰਦਰ ਹੈ, ਉਹ ਪ੍ਰਭੂ ਮੇਰੇ ਅੰਦਰ ਹੈ, ਤਾਂ ਵਾਕਿਆ ਹੀ ਫਿਰ ਸੱਚਾਈ ਵੀ ਇਹੀ ਹੈ, ਉਹ ਤੁਹਾਡੇ ਅੰਦਰ ਹੀ ਹੈ। ਇਸ ਲਈ ਕਹਿੰਦੇ ਨਾ, "कौन कहता है तेरी रब से जुदाई होगी, ये अफवाह किसी मूर्ख ने उड़ाई होगी।" ਜਿਹੜੇ ਕਹਿੰਦੇ ਨਾ ਰੱਬ ਦੂਰ ਹੈ, ਅਸੀਂ ਕਹਾਂਗੇ ਨਾਸਮਝ ਹੀ ਹੈ ਉਹ। ਸਮਝਦੇ ਹੋ ਕਿ ਨਹੀਂ? ਕਿਉਂਕਿ ਸਮਝਦਾਰ ਤਾਂ ਇਹੀ ਕਹਿੰਦਾ ਕਿ ਰੱਬ ਕਦੀ ਸਾਡੇ ਤੋਂ ਦੂਰ, ਉਹ ਤਾਂ ਪੱਤੇ ਪੱਤੇ, ਜ਼ਰਰੇ ਜ਼ਰਰੇ, ਕਣ ਕਣ ਅੰਦਰ ਮੌਜੂਦ ਹੈ। ਕਹਿਣ ਨੂੰ ਬੰਦਾ ਕਹਿੰਦਾ ਪੱਤੇ ਪੱਤੇ ਅੰਦਰ ਮੌਜੂਦ ਹੈ, ਜੇ ਪੱਤੇ ਅੰਦਰ ਹੋ ਸਕਦਾ, ਮੇਰੇ ਅੰਦਰ ਨਹੀਂ ਹੋਣਾ? ਜੇ ਪੱਤੇ ਪੱਤੇ ਅੰਦਰ ਹੈ ਤਾਂ ਕੀ ਸਾਡੇ ਸਭ ਦੇ ਅੰਦਰ ਉਹ ਨਹੀਂ ਹੈ? ਇਹਦਾ ਮਤਲਬ ਪੱਤੇ ਅੰਦਰ ਹੈ, ਜਰਰੇ ਜ਼ਰਰੇ ਅੰਦਰ ਹੈ, ਤਾਂ ਤੇਰੇ ਅੰਦਰ ਹੈ ਨਹੀਂ? ਇਹ ਨਾਸਮਝੀ ਦੀ ਗੱਲ ਹੈ। ਉਹ ਜਿਹੜਾ ਯਕੀਨ ਕਰਦਾ, ਉਹ ਕਹਿੰਦਾ ਹਰ ਜਗ੍ਹਾ ਮੇਰਾ, ਕਿਤੇ ਪ੍ਰਗਟ ਹੋ ਕੇ ਬੈਠਾ ਤਾਂ ਕਿਤੇ ਹਾਲੇ ਪ੍ਰਗਟ ਹੋਣ ਦੀ। ਜਿੱਦਾਂ ਕਈ ਵਾਰ ਚਲੇ ਜਾਓ ਨਾ, ਕਈ ਮੂਰਤੀਕਾਰ ਹੁੰਦੇ ਐ, ਕੁਝ ਪੱਥਰਾਂ ਦੀ ਮੂਰਤ ਬਣਾ ਕੇ ਤਿਆਰ ਰੱਖੀ ਹੁੰਦੀ ਹੈ, ਤਾਂ ਕੁਝ ਪੱਥਰ ਪਏ ਹੁੰਦੇ ਜਿਨ੍ਹਾਂ 'ਚੋਂ ਹਾਲੇ ਮੂਰਤੀ, ਸਮਝਦੇ ਹੋ ਕਿ ਨਹੀਂ? ਫਰਕ ਇੰਨਾ ਹੀ ਹੈ, ਇੱਥੇ ਪ੍ਰਗਟ ਹੋ ਚੁੱਕੀ ਹੈ, ਉੱਥੇ ਹਾਲੇ ਪ੍ਰਗਟ ਹੋਣੀ ਹੈ। ਨਹੀਂ ਤਾਂ ਮੂਰਤ ਇੱਥੇ ਵੀ ਸੀ, ਜੋ ਪ੍ਰਗਟ ਹੋ ਚੁੱਕੀ ਤਾਂ ਮੂਰਤ ਉੱਥੇ ਵੀ ਹੈ। ਜਿੱਥੇ ਥੋੜੀ ਮਿਹਨਤ ਕਰਨ ਦੀ ਲੋੜ ਹੈ, ਪ੍ਰਗਟ ਉੱਥੋਂ ਵੀ। ਹੁਣ ਇਹਦਾ ਮਤਲਬ ਇਹ ਨਹੀਂ ਕਿ ਇਹ ਪੱਥਰ ਅੰਦਰ ਭਗਵਾਨ, ਯਾਨੀ ਜੋ ਸਾਹਮਣੇ ਹੈ ਭਗਵਾਨ ਹੈ ਤਾਂ ਪੱਥਰ। ਮੂਰਤੀਕਾਰ ਕਹਿੰਦਾ ਥੋੜੇ ਦਿਨ ਠਹਿਰ, ਥੋੜੀ ਮਿਹਨਤ ਕਰ ਲੈਣ ਦੇ, ਇੱਥੋਂ ਵੀ ਨਿਕਲੇਗਾ। ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰਾਂ ਇਹ ਗੱਲ ਯਾਦ ਰੱਖਣਾ ਸਾਰਿਆਂ ਨੇ, ਇਹ ਗੱਲ ਯਾਦ ਰੱਖਣਾ। ਅਸੀਂ ਇੱਥੇ ਕਈ ਵਾਰ ਇੱਕ ਗੱਲ ਕਹੀ ਹੈ ਕਿ ਸਾਡੇ ਲੈਫਟ ਸਾਈਡ ਖੜਾ ਬਲਦੇਵ ਸਿੰਘ, ਬੜਾ ਸ਼ਰਾਬੀ, ਬੜਾ ਸ਼ਰਾਬ ਪੀਂਦਾ ਸੀ। ਅੱਜ ਥੋੜਾ ਦੱਸਣ ਲੱਗੇ ਆ ਇੱਕ ਨਵੇਂ ਢੰਗ ਦੇ ਨਾਲ। ਬੜਾ ਸ਼ਰਾਬ ਪੀਂਦਾ ਸੀ, ਕਿਸੇ ਨੇ ਕਿਹਾ ਜੀ ਸ਼ਰਾਬੀ ਹੈ। ਜਦੋਂ ਪਹਿਲੀ ਵਾਰ ਦਰਬਾਰ ਤੇ ਆ ਜੀ, ਸ਼ਰਾਬ ਬੜੀ ਪੀਂਦਾ, ਸ਼ਰਾਬੀ ਹੈ ਇਹ, ਇਹ ਸ਼ਰਾਬ ਨਹੀਂ ਛੱਡ ਸਕਦਾ। ਅਸੀਂ ਇੱਕੋ ਹੀ ਗੱਲ ਕਹੀ, ਇਹ ਕਿਹਾ ਅੱਜ ਸ਼ਰਾਬੀ ਨਜ਼ਰ ਆਂਦਾ ਹੈ ਨਾ, ਉਹ ਥੋੜੇ ਦਿਨ ਠਹਿਰ ਲੈ, ਤੈਨੂੰ ਇਹ ਚੋਂ ਹੀ ਸੇਵਾਦਾਰ ਕੱਢ ਕੇ ਦਿਖਾਵਾਂਗੇ।
ਇਹਦੇ 'ਚ ਉਹ ਇਨਸਾਨ ਕੱਢ ਕੇ ਦਿਖਾਵਾਂਗੇ ਜਿਹੜਾ ਸ਼ਰਾਬ ਦੇ ਨੇੜੇ ਵੀ ਨਹੀਂ ਜਾਏਗਾ, ਜਿਹੜਾ ਨਸ਼ੇ ਨੂੰ ਹੱਥ ਵੀ। ਅੱਜ ਖੜਾ ਤੁਹਾਡੇ ਸਾਹਮਣੇ। ਸੋ ਪਹਿਲਾਂ ਕੀ ਹੈ ਇਨਸਾਨ, ਇਹ ਮਾਇਨੇ ਨਹੀਂ ਰਖਾਂਦਾ। ਫਕੀਰਾਂ ਦੀ ਸੋਬਤ ਤੋਂ ਬਾਅਦ, ਉਹਦੀ ਕਿਰਪਾ ਹੋਣ ਤੋਂ ਬਾਅਦ, ਜਿੱਦਾਂ ਕਹਿੰਦੇ ਨਾ ਪੱਥਰ ਘੜਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹਦੇ ਅੰਦਰ ਕੀ ਛੁਪਿਆ ਹੈ। ਸੋ ਇਹੀ ਸੱਚਾਈ ਦੱਸਣੀ ਚਾਹੁੰਦੇ ਆ। ਅੱਜ ਕੋਈ ਤੁਹਾਨੂੰ ਕਹੇ ਨਾ ਇਹ ਪਾਪੀ ਹੈ, ਅਪਰਾਧੀ ਹੈ, ਤੇ ਅਸੀਂ ਕੋਈ ਗੱਲ ਕਵਾਂਗੇ, ਅੱਜ ਤੈਨੂੰ ਪਾਪੀ ਨਜ਼ਰ ਆਉਂਦਾ, ਥੋੜੇ ਦਿਨ ਠਹਿਰ, ਅਗਰ ਸਾਡੇ ਦੱਸੇ ਹੋਏ ਰਸਤੇ ਚੱਲ ਕੇ ਮਿਹਨਤ ਕਰੇਗਾ ਤੇ ਇਹਦੇ ਅੰਦਰੋਂ ਹੀ ਭਗਵਾਨ ਪ੍ਰਗਟ ਹੋ ਸਕਦਾ ਹੈ। ਕਿਉਂਕਿ ਜਿਹੜੀ ਚੀਜ਼ ਹੈ ਉਹ ਪ੍ਰਗਟ ਵੀ ਹੋ ਸਕਦੀ ਹੈ। ਹਾਂ, ਜਿਹੜੀ ਚੀਜ਼ ਨਹੀਂ ਹੈ, ਬੰਦਾ ਉੱਥੇ ਕਹਿੰਦਾ ਹੈ ਆ ਇਹਦੇ ਅੰਦਰ ਹੈ ਨਹੀਂ ਤਾਂ ਨਹੀਂ ਨਿਕਲਣਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਕੋਈ ਕਵੇ ਆ ਲੂਣ ਵਿੱਚੋਂ ਮਿਠਾਸ ਨਿਕਲ ਸਕਦੀ ਹੈ, ਜਰਾ ਗੌਰ ਕਰੋ, ਨਿਕਲ ਸਕਦੀ ਹੈ? ਨਹੀਂ ਨਿਕਲ ਸਕਦੀ, ਕਿਉਂਕਿ ਲੂਣ ਜਿਹੜਾ ਹੈ ਹੀ ਲੂਣ ਕਾ, ਉਹ ਚੋਂ ਮਿਠਾਸ ਕੀ ਨਿਕਲਣੀ ਹੈ? ਪਰ ਇੱਥੇ ਤਾਂ ਗੱਲ ਪਰਮਾਤਮਾ ਦੀ ਹੈ, ਇੱਥੇ ਤਾਂ ਗੱਲ ਪ੍ਰਭੂ ਦੀ ਹੈ। ਚਾਹੇ ਜਿੰਨਾ ਮਰਜ਼ੀ ਕੋਈ ਬੁਰੇ ਤੋਂ ਬੁਰਾ ਵੀ ਹੈ, ਉਹਦੇ ਅੰਦਰ ਵੀ ਪਰਮਾਤਮਾ ਛੁਪਿਆ ਹੋਇਆ ਹੈ। ਬਸ ਜਿੱਦਾਂ ਦੱਸਿਆ, ਸਹੀ ਆਦਤਾਂ ਦੀ, ਫਕੀਰਾਂ ਦੀ ਗੱਲ ਮੰਨਣ ਦੀ, ਸੰਤਾਂ ਦੇ ਵਚਨ ਮੰਨਣ ਦੀ, ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡਣ ਦੀ, ਬਸ ਥੋੜੀ ਜਿਹੀ ਨਾ ਸਹੀ ਮਾਰਗ ਨੂੰ ਪਕੜਨ ਦੀ ਜ਼ਰੂਰਤ ਹੈ, ਤਾਂ ਇਨਸਾਨ ਅੰਦਰ ਛੁਪਿਆ ਪਰਮਾਤਮਾ ਫਿਰ ਬਾਹਰ ਆ ਜਾਂਦਾ ਹੈ। ਇਨਸਾਨ ਦੀ ਕਮਜ਼ੋਰੀ ਦੂਰ ਹੁੰਦੀ ਤੇ ਇਨਸਾਨ ਅੰਦਰ ਸ਼ਕਤੀ ਪੈਦਾ ਹੋ ਜਾਂਦੀ ਹੈ, ਅਗਰ ਇਨਸਾਨ ਸਹੀ ਆਦਤਾਂ ਅਪਣਾ ਲਵੇ। ਅੱਜ ਇਨਸਾਨ ਰੰਕ ਹੈ ਤਾਂ ਕੱਲ ਰਾਜਾ ਵੀ ਹੋ ਸਕਦਾ। ਅੱਜ ਇਨਸਾਨ ਫਰਸ਼ ਤੇ ਬੈਠਾ ਤਾਂ ਕੱਲ ਅਰਸ਼ ਤੇ ਵੀ ਪਹੁੰਚ ਸਕਦਾ ਹੈ। ਅੱਜ ਬੰਦਾ ਕਹਿੰਦੇ ਤੂੰ ਕੀ ਹੈ, ਤੇਰੇ ਕੋਲ ਪੱਲੇ ਕੁਝ ਵੀ ਨਹੀਂ, ਤੇ ਅਸੀਂ ਕਹਿੰਦੇ ਜਿਹਦੇ ਪੱਲੇ ਰੱਬ ਹੈ ਨਾ, ਉਹਦੇ ਪੱਲੇ ਸਭ ਹੀ ਹੋ ਜਾਂਦਾ ਹੈ। ਬਸ ਉੱਤੇ ਯਕੀਨ ਰੱਖੋ। ਇਸ ਲਈ कौन कहता है तेरी रब से जुदाई होगी, कौन कहता है तेरी, ਕਹਿੰਦੇ ਕਿਹੜਾ ਕਹਿ ਰਿਹਾ ਕਿ ਤੇਰੀ ਰੱਬ ਤੋਂ ਜੁਦਾਈ ਹੈ, ਤੂੰ ਰੱਬ ਤੋਂ ਜੁਦਾ ਹੈ? ਕੌਣ ਕਹਿੰਦਾ ਹੈ? ये अफवाह किसी मूरख ने उड़ाई होगी। ਜਿਹਨੂੰ ਸਮਝ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਹੈ, ਉਹੀ ਕਹਿ ਸਕਦਾ ਕਿ ਦੁੱਧ ਅੰਦਰ ਮੱਖਣ ਨਹੀਂ ਹੁੰਦਾ। ਬੰਦਾ ਕਹੇ ਮੱਖਣ ਦੁੱਧ 'ਚ ਕਿੱਥੇ ਮੱਖਣ? ਉਹ ਭਾਈ, ਮੱਖਣ ਦੁੱਧ ਦੇ ਅੰਦਰ ਹੀ ਹੈ, ਬਸ ਥੋੜੀ ਯੁਕਤੀ ਲਾਣੀ ਪੈਂਦੀ ਹੈ, ਥੋੜਾ ਤਰੀਕਾ ਵਰਤਣਾ ਪੈਂਦਾ ਹੈ, ਉਹ ਦੁੱਧ ਨੂੰ ਜਾਗ ਲਾਣਾ ਪੈਂਦਾ ਹੈ, ਜਮਾਣਾ ਪੈਂਦਾ, ਰਿੜਕਣਾ ਪੈਂਦਾ, ਫਿਰ ਸਾਹਮਣੇ ਆਂਦਾ, ਇੱਦਾਂ ਨਹੀਂ ਸਾਹਮਣੇ ਆ ਜਾਂਦਾ। ਪਰ ਜੇ ਕੋਈ ਕਹੇ ਦੁੱਧ ਅੰਦਰ ਮੱਖਣ ਹੈ ਹੀ ਨਹੀਂ, ਕਦੀ ਹੋ ਹੀ ਨਹੀਂ ਸਕਦਾ, ਉਹ ਤਾਂ ਫਿਰ ਨਾਸਮਝੀ ਹੈ। ਜਿਹੜਾ ਸਮਝਦਾਰ, ਉਹਨੂੰ ਪਤਾ ਦੁੱਧ ਅੰਦਰੋਂ ਹੀ ਮੱਖਣ ਨਿਕਲਦਾ ਹੈ, ਪਰ ਪ੍ਰੋਸੈਸ ਹੈ, ਇੱਕ ਪ੍ਰੋਸੈਸਿੰਗ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ, ਉਹ ਤਰੀਕੇ ਦੇ ਨਾਲ ਚੱਲਣਾ ਪੈਂਦਾ, ਫਿਰ ਜਾ ਕੇ ਮੱਖਣ ਹਾਸਿਲ। ਇੱਦਾਂ ਹੀ ਬੰਦੇ ਅੰਦਰ ਹੀ ਰੱਬ ਹੈ, ਉੱਥੇ ਵੀ ਥੋੜੇ ਤਰੀਕੇ ਨਾਲ ਚੱਲਣਾ ਪੈਂਦਾ ਹੈ। ਕੁਝ ਪ੍ਰੋਸੈਸਿੰਗ ਐਸੀ ਹੁੰਦੀ ਹੈ, ਜਦੋਂ ਬੰਦਾ ਉਹਦੇ ਅੰਦਰ ਚੱਲਦਾ ਹੈ ਨਾ, ਤਾਂ ਫਿਰ ਇਨਸਾਨ ਅੰਦਰ ਛੁਪਿਆ ਪਰਮਾਤਮਾ ਰੂਪੀ ਮੱਖਣ ਪ੍ਰਗਟ ਵੀ ਹੋ ਜਾਂਦਾ ਹੈ। ਤਾਂ ਹੀ ਤਾਂ ਕਹਿੰਦੇ, ज्यों तिलन में तेल है, ज्यों चकमक में आग, तेरा साईं तुझ में है, जाग सके तो। ਉਹ ਕਹਿੰਦੇ ਤਿਲਾਂ ਵਿੱਚ ਹੀ ਤੇਲ ਹੈ, ਚਕਮਕ ਪੱਥਰ ਵਿੱਚ ਹੀ ਅੱਗ ਹੈ, ਤਾਂ ਤੇਰੇ ਵਿੱਚ ਹੀ ਤੇਰਾ ਸਾਈਂ ਹੈ।
ਤਿਲਾਂ ਵਿੱਚ ਤੇਲ ਹੈ, ਪੱਥਰ ਵਿੱਚ ਅੱਗ ਹੈ, ਤਾਂ ਤੇਰੇ ਵਿੱਚ ਤੇਰਾ ਰੱਬ ਹੈ। ਬਸ ਥੋੜਾ ਜਾਗਣ ਦੀ ਜ਼ਰੂਰਤ ਹੈ, ਨਜ਼ਰ ਆ ਜਾਏਗਾ। ਇਸ ਲਈ कौन कहता है तेरी रब से जुदाई होगी, ये अफवाह किसी मूर्ख ने उड़ाई होगी। आ पकड़ हाथ मेरा, आ पकड़ हाथ मेरा, ले जाऊंगा तुम्हें उस मुकाम पर, जहां उस रब के साथ साथ तेरी ये सारी खुदाई होगी। ਕਹਿੰਦੇ ਫਕੀਰਾਂ ਦਾ ਹੱਥ ਫੜ ਕੇ ਦੇਖੋ, ਉਸ ਮੁਕਾਮ ਤੇ ਲੈ ਜਾਂਦੇ ਆ ਜਿੱਥੇ ਬੰਦਾ ਕਹਿੰਦਾ ਰੱਬ ਵੀ ਮਿਲ ਗਿਆ ਤਾਂ ਰੱਬ ਦੀ ਖੁਦਾਈ ਵੀ, ਹੁਣ ਤਾਂ ਸਭ ਕੁਝ ਹੀ ਮਿਲ ਗਿਆ, ਕਮੀ ਕੋਈ। ਪਰ ਉਸ ਮੁਕਾਮ ਤੇ ਪਹੁੰਚਣ ਵਾਸਤੇ ਮੁਰਸ਼ਦ ਦਾ ਹੱਥ ਫੜਨ ਦੀ, ਕਹਿੰਦੇ ਰੱਬ ਦੇ ਪਿਆਰਿਆਂ ਦਾ ਹੱਥ ਫੜਾਂਗੇ ਤਾਂ ਉਸ ਮੰਜ਼ਿਲ ਤੇ ਲੈ ਜਾਂਦੇ ਉਹ। ਇਹਦਾ ਉਸ ਤੋਂ ਪਹਿਲਾਂ ਤਾਂ ਹੁਣ ਬੁੱਲੇ ਸ਼ਾਹ ਦਾ ਹੱਥ ਸ਼ਾਹ ਇਨਾਇਤ ਨੇ ਫੜਿਆ ਤਾਂ ਉਸ ਮੰਜ਼ਿਲ ਤੇ ਲੈ ਗਏ ਜਿੱਥੇ ਅੱਜ ਬੁੱਲੇ ਸ਼ਾਹ ਦੀ ਜੈ ਜੈਕਾਰ ਹੋ ਰਹੀ ਹੈ। ਜਿੰਨੇ ਵੀ ਗੁਰੂ ਰਹਿਬਰ ਪੀਰ ਫਕੀਰ ਆਏ, ਜਰਾ ਦੇਖੋ, ਜਿਸ ਦਾ ਹੱਥ ਸਤਿਗੁਰ ਫੜ ਲੈਂਦੇ ਆ, ਮੁਰਸ਼ਿਦ ਨੇ ਪਕੜ ਲਿਆ, ਫਿਰ ਉਹਨੂੰ ਉਸ ਉਚਾਈ ਤੇ ਲੈ ਜਾਂਦੇ ਆ ਕਿ ਜਿੱਥੇ ਫਿਰ ਉਹ ਕਹਿੰਦੇ ਰੱਬ ਵੀ ਮਿਲ ਗਿਆ ਤਾਂ ਰੱਬ ਦੇ ਨਾਲ ਸਭ ਮਿਲ ਗਿਆ। ਜਿੱਦਾਂ ਦੱਸੀਦਾ ਨਾ, ਜਿਹਨੂੰ ਮਿਲ ਗਿਆ ਰੱਬ, ਉਹਨੂੰ ਮਿਲ ਗਿਆ ਸਭ, ਕਿਉਂਕਿ ਰੱਬ ਨੇ ਤਾਂ ਹਰ ਚੀਜ਼ ਬਣਾਈ ਹੈ। ਜਦੋਂ ਬਣਾਉਣ ਵਾਲਾ ਦਾਤਾ ਮਿਲ ਗਿਆ ਤਾਂ ਫਿਰ ਦਾਤਾਂ ਤਾਂ ਆਪੇ ਇਨਸਾਨ ਦੇ ਵੱਲ ਹੋ ਜਾਂਦੀਆਂ ਹੈ। ਇਸ ਲਈ ਆਈਏ ਹੁਣ ਸ਼੍ਰੀ ਰਾਮ ਜੀ ਦੀ ਜ਼ਿੰਦਗੀ ਤੇ, ਕਿ ਜਿਸ ਤਰ੍ਹਾਂ ਦੱਸਿਆ ਕਿ गुरु वशिष्ठ की बात समझकर शक्ति और ज्ञान को पाया है, ਕਿ ਉਹਨਾਂ ਨੇ ਗੁਰੂ ਦੀ ਗੱਲ ਨੂੰ ਸੁਣਿਆ, ਸਮਝਿਆ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਣੇ ਅੰਦਰਲੇ ਗਿਆਨ ਨੂੰ ਵੀ ਜਾਣਿਆ ਔਰ ਆਪਣੀ ਅੰਦਰਲੀ ਸ਼ਕਤੀ ਨੂੰ ਵੀ ਪਹਿਚਾਣਿਆ ਕਿ ਹਰ ਮੁਸ਼ਕਿਲ ਦਾ ਸਮਾਧਾਨ ਕਰਨ ਦੀ ਸ਼ਕਤੀ ਮੇਰੇ ਅੰਦਰ ਹੈ। ਜਦੋਂ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਿਆ ਤਾਂ ਫਿਰ ਹੌਲੀ ਹੌਲੀ ਜਦੋਂ ਉਹਨਾਂ ਦੀ ਉਮਰ ਬੜੀ ਹੋਈ, ਸਮਝਣਾ ਜ਼ਰਾ, ਜਦੋਂ ਹੌਲੀ ਹੌਲੀ ਉਮਰ 18, 19, 20 ਇਦਾਂ ਬੜੀ ਹੋਈ ਉਮਰ, ਤਾਂ ਫਿਰ ਦੇਖੋ, औरों की रक्षा करने को अपना कदम बढ़ाया है। ਹੁਣ ਦੂਜਿਆਂ ਦੀ ਰੱਖਿਆ ਵੀ ਉਹੀ ਕਰ ਸਕਦਾ ਜਿਹਨੇ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਿਆ ਹੋਵੇ, ਜਿਹਨੂੰ ਗਿਆਨ ਹੋਵੇ ਕਿ ਮੈਂ ਕੀ ਕਰ ਸਕਦਾ ਹਾਂ। ਤਾਂ ਹੀ ਤਾਂ ਵਿਸ਼ਵਾਮਿੱਤਰ ਜੀ ਆਏ ਤੇ ਇੱਕ ਰਾਖਸ਼ੀ ਬਹੁਤ ਤੰਗ ਕਰਦੀ ਹੈ ਰਿਸ਼ੀਆਂ ਮੁਨੀਆਂ ਨੂੰ, ਉਹਦਾ ਨਾਮ ਤਾੜਕਾ ਸੀ। ਜਰਾ ਸਮਝਣਾ, ਹਾਲਾਂਕਿ ਸ਼੍ਰੀ ਰਾਮ ਨੂੰ ਉਹਦਾ ਨਾਲ ਕੋਈ ਮਤਲਬ ਨਹੀਂ ਸੀ, ਕੋਈ ਸ਼੍ਰੀ ਰਾਮ ਨੂੰ ਤੰਗ ਨਹੀਂ ਕਰਦੀ ਸੀ, ਪਰ ਦੇਖੋ ਦੂਜਿਆਂ ਦੀ ਸਹਾਇਤਾ ਕਰਨ ਵਾਸਤੇ, ਦੂਜਿਆਂ ਨੂੰ ਮੁਸ਼ਕਿਲਾਂ ਚੋਂ ਕੱਢਣ ਵਾਸਤੇ ਆਪਣੇ ਕਦਮ ਨੂੰ ਵਧਾਇਆ। ਇੱਥੋਂ ਕੀ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਬੰਦਾ ਕਹਿੰਦਾ, ਲੈ ਮੈਨੂੰ ਕੀ ਹੈ, ਮੈਨੂੰ ਥੋੜੀ। ਪਰ ਕਹਿੰਦੇ ਜਦੋਂ ਤੁਹਾਡੇ ਹੈਲਪ ਕਰਨ ਨਾਲ ਕਿਸੇ ਦੂਜੇ ਦਾ ਭਲਾ ਹੋ ਸਕਦਾ ਤਾਂ ਤੁਹਾਨੂੰ ਜ਼ਰੂਰ ਉਹਦੇ ਵਾਸਤੇ ਕਦਮ ਵਧਾਉਣਾ ਚਾਹੀਦਾ ਹੈ। ਅਗਰ ਦੂਜਿਆਂ ਦੀ ਮਦਦ ਕਰਨ ਨਾਲ ਦੂਜਿਆਂ ਦੇ ਜੀਵਨ 'ਚ ਖੁਸ਼ੀ ਆਉਂਦੀ ਹੈ ਤਾਂ ਤੁਹਾਨੂੰ ਉਹ ਕਰਮ ਜ਼ਰੂਰ ਉਹ 'ਚ ਬੰਦਾ ਇਹ ਨਾ ਰੱਖੇ, ਜਿੱਦਾਂ ਬੰਦਾ ਕਹੇ ਨਾ ਉਹਨੂੰ ਰੋਟੀ ਖਿਲਾਉਂਦੇ, ਲੈ ਮੈਂ ਥੋੜ੍ਹੀ ਭੁੱਖਾ ਹਾਂ, ਭੁੱਖਾ ਉਹ ਆਪ ਹੀ ਖਾਵੇ। ਉਹ ਭਾਈ, ਜੇ ਤੇਰੇ ਕੋ ਰੱਬ ਨੇ ਤਾਕਤ ਦਿੱਤੀ ਹੈ, ਸ਼ਕਤੀ ਦਿੱਤੀ ਹੈ, ਔਰ ਤੇਰੇ ਹਿੰਮਤ ਕਰਨ ਦੇ ਨਾਲ, ਥੋੜ੍ਹਾ ਜਿਹਾ ਕਦਮ ਵਧਾਉਣ ਦੇ ਨਾਲ ਉਹ ਭੁੱਖੇ ਦਾ ਪੇਟ ਭਰ ਸਕਦਾ ਜਿਹੜਾ ਵਿਚਾਰਾ ਨਹੀਂ ਖਰੀਦ ਕੇ ਖਾ ਸਕਦਾ, ਤਾਂ ਉਹਦੀ ਹੈਲਪ ਕਰ, ਉਹਦੀ ਸਹਾਇਤਾ। ਯਾਨੀ ਦੂਜਿਆਂ ਦੇ ਸੰਕਟ ਨੂੰ ਦੂਰ ਕਰਨ ਵਾਸਤੇ, ਦੂਜਿਆਂ ਦੀ ਸਹਾਇਤਾ ਕਰਨ ਵਾਸਤੇ ਸਾਨੂੰ ਹਮੇਸ਼ਾ ਤਿਆਰ ਰਹਿਣਾ। ਇਹ ਸਾਨੂੰ ਸਿੱਖਿਆ ਮਿਲਦੀ ਹੈ ਸ਼੍ਰੀ ਰਾਮ ਦੇ ਜੀਵਨ ਤੋਂ। ਇਸ ਲਈ औरों की रक्षा करने को अपना कदम, ਇਸ ਲਈ ਕਹਿੰਦੇ ਹੈ ਕਿ ਸੱਚਾ ਰਕਸ਼ਕ ਉਹ ਨਹੀਂ ਹੈ ਜਿਹੜਾ ਆਪਣੇ ਆਪ ਨੂੰ ਨਾ ਕਮਰੇ 'ਚ ਬੰਦ ਕਰਕੇ ਕਿ ਲੈ ਕੋਈ ਮੁਸੀਬਤ ਮੇਰੇ ਤੱਕ ਨਹੀਂ ਆਣੀ, ਮੈਂ ਸੁਰੱਖਿਅਤ ਹਾਂ। ਕਹਿੰਦੇ ਰਕਸ਼ਕ ਤਾਂ ਉਹ ਹੁੰਦਾ ਹੈ ਜਿਹੜਾ ਦੂਜਿਆਂ ਦੀ ਸਹਾਇਤਾ, ਜਿਹੜਾ ਦੂਜਿਆਂ ਦੀ ਰੱਖਿਆ ਕਰਨ ਦੀ ਕੋਸ਼ਿਸ਼, ਜਿਹੜਾ ਦੂਜਿਆਂ ਨੂੰ ਬਚਾਉਂਦਾ ਹੈ। ਔਰ ਜਿੰਨਾ ਵੀ ਸ਼੍ਰੀ ਰਾਮ 'ਚ ਉਸ ਵੇਲੇ, ਉਸ ਸਮੇਂ 'ਚ ਉਹਨਾਂ ਨੇ ਹੋ ਸਕਦਾ ਸੀ ਸਹਾਇਤਾ ਕੀਤੀ, ਰਿਸ਼ੀਆਂ ਮੁਨੀਆਂ ਦੀ ਸਹਾਇਤਾ ਕੀਤੀ ਵਿਸ਼ਵਾਮਿੱਤਰ ਜੀ ਦੇ ਕਹਿਣ ਤੇ। ਔਰ ਫਿਰ ਕਹਾਂਗੇ, ਜਿੱਦਾਂ ਦੱਸਿਆ ਕਿ ਅਗਰ ਪੂਰੀ ਕਥਾ ਡਿਟੇਲ ਨਾਲ ਦੱਸਣੀ ਹੈ ਤਾਂ ਵਾਕਈ 3 ਦਿਨ ਚਾਹੀਦੇ ਆ ਜਾਂ 5 ਦਿਨ ਚਾਹੀਦੇ ਆ, ਪਰ ਇਹ ਤਾਂ ਸ਼ਾਰਟ 'ਚ ਸਿਰਫ ਤੁਹਾਡੇ ਅੰਦਰ ਛੁਪੇ ਹੋਏ ਨਾ ਜੋ ਸ਼੍ਰੀ ਰਾਮ ਹੈ, ਉਹਨਾਂ ਨੂੰ ਜਗਾਉਣਾ ਹੈ, ਤਾਂ ਕਿ ਤੁਸੀਂ ਵੀ ਆਪਣੇ ਅੰਦਰਲੀ ਉਹ ਸ਼ਕਤੀ ਨੂੰ ਜਾਣ, ਤੁਸੀਂ ਵੀ ਆਪਣੇ ਅੰਦਰਲੀ ਉਹ ਸ਼ਕਤੀ ਨੂੰ ਪਹਿਚਾਣ ਸਕੋ, ਕਿਉਂਕਿ ਕਿਤੇ ਨਾ ਕਿਤੇ ਰਾਮ ਵੀ ਤੇਰੇ ਅੰਦਰ ਹੈ, ਰਾਵਣ ਵੀ ਤੇਰੇ ਅੰਦਰ ਹੈ। ਸਮਝਦੇ ਹੋ ਕਿ ਨਹੀਂ? ਕਹਿੰਦੇ अच्छा भी तेरे अंदर है और बुरा भी तेरे, तू किसको बाहर लाएगा, ये समझ तेरी का मंजर है। ਤੂੰ ਬਾਹਰ ਕਿਸ ਨੂੰ ਲੈ ਕੇ ਆਣਾ, ਇਹ ਤਾਂ ਤੇਰੀ ਆਪਣੀ ਸਮਝ ਹੈ ਕਿ ਮੈਂ ਆਪਣੇ ਅੰਦਰੋਂ ਅੱਛੇ ਨੂੰ ਬਾਹਰ ਲਿਆਣਾ ਜਾਂ ਆਪਣੇ ਅੰਦਰੋਂ ਬੁਰੇ ਨੂੰ ਬਾਹਰ ਲਿਆਣਾ ਹੈ। ਕਿਉਂਕਿ ਜਿੱਦਾਂ ਦੀ ਜਿਹਦੀ ਸਮਝ ਹੁੰਦੀ, ਉਹੀ ਚੀਜ਼ ਉਹਦੇ ਅੰਦਰੋਂ ਬਾਹਰ। ਸਮਝ ਅੱਛੀ ਹੋਵੇ ਤਾਂ ਇਨਸਾਨ ਦੇ ਅੰਦਰੋਂ ਅੱਛਾਈ ਬਾਹਰ ਆਉਂਦੀ ਹੈ, ਸਮਝ ਬੁਰੀ ਹੋਵੇ ਤਾਂ ਇਨਸਾਨ ਅੰਦਰੋਂ ਕਿਹੜੀ ਚੀਜ਼ ਬਾਹਰ ਆਉਂਦੀ ਹੈ? ਬੁਰਾਈ ਬਾਹਰ ਆਉਂਦੀ ਹੈ। ਇਸ ਲਈ ਕਹਿੰਦੇ ਸ਼੍ਰੀ ਰਾਮ ਨੇ औरों की रक्षा करने को अपना कदम, ਆਪਣੇ ਕਦਮ ਵਧਾਏ ਦੂਜਿਆਂ ਦੀ ਸਹਾਇਤਾ ਕਰਨ ਵਾਸਤੇ, ਦੂਜਿਆਂ ਦੀ ਰੱਖਿਆ ਕਰਨ ਵਾਸਤੇ। ਕਿਉਂਕਿ ਪਿਤਾ ਦਸ਼ਰਥ ਨੇ ਕਿਹਾ ਵੀ ਸੀ ਜਦੋਂ ਵਿਸ਼ਵਾਮਿੱਤਰ ਜੀ ਆਏ ਸੀ ਕਿ ਰਾਖਸ਼ੀ ਬਹੁਤ ਖਤਰਨਾਕ ਹੈ, ਸ਼੍ਰੀ ਰਾਮ ਤਾਂ ਲਕਸ਼ਮਣ ਨੂੰ ਭੇਜੋ। ਉਹ ਕਹਿੰਦੇ ਬੱਚੇ ਆ ਇਹ, ਬੱਚੇ ਆ ਇਹ, ਏਡੇ ਵੱਡੇ ਰਾਖਸ਼ ਆ ਨਾ ਜਿਨ੍ਹਾਂ ਨਾਲ ਤੁਸੀਂ ਨਹੀਂ ਮੁਕਾਬਲਾ ਕਰ ਸਕੇ, ਇਹ ਕਰਨਗੇ? ਜਰਾ ਗੌਰ ਕਰਨਾ, ਬਾਪ ਨੇ ਕੋਸ਼ਿਸ਼ ਕੀਤੀ ਸੀ ਨਾ ਜਾਣ, ਪਰ ਸ਼੍ਰੀ ਰਾਮ ਨਹੀਂ ਮੰਨੇ। ਉਹ ਕਹਿੰਦੇ ਗੁਰੂ ਹੈ ਮੇਰੇ, ਸ਼ਸਤਰ ਗੁਰੂ ਹੈ, ਔਰ ਗੁਰੂ ਨੂੰ ਜਿੱਥੇ ਜ਼ਰੂਰਤ ਹੈ ਉੱਥੇ ਮੈਨੂੰ ਸਿਰ ਵੀ ਦੇਣਾ ਪਵੇ, ਮੈਂ ਦੇਣ ਨੂੰ, ਕਿਉਂਕਿ ਸਿੱਖਿਆ ਲਈ ਮੈਂ ਆਪਣੇ ਗੁਰੂ ਕੋਲੋਂ ਸ਼ਸਤਰ ਵਿੱਦਿਆ ਸਿੱਖੀ ਹੈ। ਜਿੱਦਾਂ ਕਹਿੰਦੇ ਨਾ ਸ਼ਸਤਰ, ਅਸਤਰ ਸ਼ਸਤਰ, ਯੁੱਧ ਕਲਾ ਸਿੱਖੀ ਹੈ, ਇਹਨੂੰ ਨਾ ਕਿੱਦਾਂ ਕਰ ਸਕਦੇ ਆ? ਕਹਿੰਦੇ ਦਸ਼ਰਥ ਜੀ ਮੰਨਦੇ ਨਹੀਂ ਸੀ, ਪਰ ਸ਼੍ਰੀ ਰਾਮ ਨੇ ਜ਼ਬਰਦਸਤੀ ਮਨਾਇਆ। ਨਹੀਂ ਤਾਂ ਸਭ ਤੋਂ ਪਹਿਲਾਂ ਡਰ ਕਿਹਨੂੰ ਲੱਗਦਾ? ਜਿਹਨੇ ਜਾਣਾ ਹੋਵੇ ਡਰ ਉਹਨੂੰ ਲੱਗਦਾ ਹੈ, ਪਰ ਉਹ ਨਿਡਰ ਹੈ ਕਿਉਂਕਿ ਅੰਦਰ ਕੋਈ ਭੈ। ਜਦੋਂ ਇਨਸਾਨ ਆਪਣੇ ਅੰਦਰਲੀ ਸ਼ਕਤੀ ਨੂੰ ਜਾਣ ਲੈਂਦਾ ਹੈ ਸਿਮਰਨ ਕਰਕੇ, ਬੰਦਗੀ ਕਰਕੇ, ਕਿ ਮੇਰੇ ਅੰਦਰ ਕਿਹੜੀ ਸ਼ਕਤੀ ਆਪਣਾ ਕੰਮ ਕਰ ਰਹੀ ਹੈ, ਤਾਂ ਫਿਰ ਇਨਸਾਨ ਬਾਹਰਲੀਆਂ ਮੁਸ਼ਕਿਲਾਂ ਤੋਂ, ਮੁਸੀਬਤਾਂ ਤੋਂ ਕਿਉਂਕਿ ਡਰ ਉਦੋਂ ਤੱਕ ਹੀ ਹੈ ਜਦ ਤੱਕ ਸਾਡੇ ਅੰਦਰ ਅਗਿਆਨ ਹੈ। ਇਸ ਲਈ ਅਗਿਆਨ ਨੂੰ ਅੰਧੇਰਾ ਕਿਹਾ ਗਿਆ ਹੈ। ਤਾਂ ਹੀ ਤਾਂ ਕਬੀਰ ਸਾਹਿਬ ਕਹਿੰਦੇ, ਅਗਿਆਨ ਅੰਧੇਰਾ ਦੁੱਖ ਘਨਾ, ਪਗ ਪਗ ਠੋਕਰ ਖਾਏ, ਬਲਿਹਾਰੀ ਸਤਸੰਗ ਕੇ ਜਿਨ ਦੀਪਕ ਦੀਆ ਜਰਾਏ। ਕਹਿੰਦੇ ਜਦ ਤੱਕ ਅੰਦਰ ਅਗਿਆਨਤਾ ਦਾ ਅੰਧੇਰਾ ਹੈ ਤਾਂ ਦੁੱਖ ਹੀ ਦੁੱਖ ਹੋਏਗਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਅੰਧੇਰੇ ਵਿੱਚ ਰੱਸੀ ਵੀ ਸੱਪ ਲੱਗਦੀ ਹੈ ਕਿ ਨਹੀਂ? ਜਦੋਂ ਤੱਕ ਅਗਿਆਨਤਾ ਦਾ ਅੰਧੇਰਾ ਤਾਂ ਛੋਟੀ ਚੀਜ਼ ਵੀ ਬੜੀ ਲੱਗਦੀ ਹੈ, ਛੋਟਾ ਸੰਕਟ ਵੀ ਬੜਾ ਲੱਗਦਾ ਹੈ, ਤੇ ਇਨਸਾਨ ਫਿਰ ਠੋਕਰਾਂ ਖਾਂਦਾ ਫਿਰਦਾ ਅੰਧੇਰੇ ਵਿੱਚ। ਪਰ ਜਿੱਦਾਂ ਹੀ ਸਤ ਸੰਗਤ ਵਿੱਚ ਬੈਠਦਾ ਹੈ, ਗੁਰੂ ਦੇ ਕੋਲੋਂ ਗਿਆਨ ਲੈਂਦਾ, ਤਾਂ ਅੰਦਰ ਉਹ ਪ੍ਰਕਾਸ਼ ਹੋ ਜਾਂਦਾ ਹੈ ਕਿ ਫਿਰ ਇਨਸਾਨ ਨੂੰ ਪਤਾ ਲੱਗਦਾ ਜਿਹੜੀ ਮੁਸੀਬਤ ਨੂੰ ਲੋਕ ਸੱਪ ਸਮਝਦੇ ਐ, ਉਹ ਤਾਂ ਰੱਸੀ ਹੈ, ਉਹਨੂੰ ਤਾਂ ਇੱਦਾਂ ਹੀ ਪਾਰ ਕਰ ਜਾਵਾਂਗੇ। ਤਾਂ ਹੀ ਤਾਂ ਜਿਨ੍ਹਾਂ ਨੇ ਸਤਿਗੁਰ ਤੋਂ ਗਿਆਨ ਲੈ ਲਿਆ, ਜਿਨ੍ਹਾਂ ਨੂੰ ਸਤਿਗੁਰ ਦਾ ਸਾਥ ਮਿਲ ਗਿਆ, ਉਹਨਾਂ ਦੇ ਅੰਦਰ ਉਹ ਹਿੰਮਤ, ਉਹ ਵਿਸ਼ਵਾਸ ਦਾ ਦੀਵਾ ਜਗ ਜਾਂਦਾ ਹੈ ਕਿ ਬੜੀਆਂ ਬੜੀਆਂ ਮੁਸ਼ਕਿਲਾਂ ਤੋਂ ਵੀ ਉਹ ਡਰਦੇ ਨਹੀਂ ਹੈ, ਬੜੀਆਂ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੈ, ਕਿਉਂਕਿ ਪਤਾ ਕੋਈ ਮੁਸ਼ਕਿਲ ਸਾਨੂੰ ਹਰਾ, ਕਿਉਂਕਿ ਪਤਾ ਲੱਗ ਜਾਂਦਾ ਹੈ। ਜਿੱਦਾਂ ਕਹਿੰਦੇ ਨੇ, ਪਤਾ ਹੋਵੇ ਨਾ ਕਿ ਇਹ ਨਾਲਾ ਕਿੱਡਾ ਕੁ ਬੜਾ ਹੈ, ਤਾਂ ਬੰਦਾ ਕਹਿੰਦਾ ਪਾਰ ਕਰ ਜਾਵਾਂਗੇ। ਨਦੀਆਂ ਪਾਰ ਕੀਤੀਆਂ ਜਾ ਸਕਦੀਆਂ ਤਾਂ ਨਾਲਿਆਂ ਦੀ ਗੱਲ ਕੀ ਹੈ? ਸਮਝਦੇ ਹੋ ਕਿ ਨਹੀਂ? ਇਸੇ ਤਰ੍ਹਾਂ ਇਨਸਾਨ ਦੇ ਅੰਦਰ ਜਦੋਂ ਸਮਝ ਹੋਵੇ, ਗਿਆਨ ਦੀ ਸਮਝ, ਆਪਣੇ ਅੰਦਰ ਦੀ ਪ੍ਰਭੂ ਦੀ ਸਮਝ, ਤਾਂ ਫਿਰ ਇਨਸਾਨ ਬੜੀਆਂ ਬੜੀਆਂ ਮੁਸ਼ਕਿਲਾਂ ਦੀਆਂ ਨਦੀਆਂ ਨੂੰ, ਜਿਹਨੂੰ ਦੁਨੀਆ ਕਹਿੰਦੇ ਬਹੁਤ ਬੜੀ ਮੁਸ਼ਕਿਲ ਹੈ, ਉਹ ਕਹਿੰਦੇ ਨਿੱਕੇ ਨਿੱਕੇ ਨਾਲੇ ਆ, ਉਹਦੇ ਪਾਰ ਕਰ ਜਾਵਾਂਗੇ ਅਸੀਂ, ਕਿਉਂਕਿ ਬਹੁਤ ਬੜੀ ਸ਼ਕਤੀ ਸਾਡੇ। ਇਹ ਗਿਆਨ ਦੇ ਨਾਲ ਹੀ ਪਤਾ ਲੱਗਦਾ ਹੈ। ਸ਼੍ਰੀ ਰਾਮ ਨੂੰ ਆਪਣੇ ਅੰਦਰ ਸ਼ਕਤੀ ਤੇ ਵਿਸ਼ਵਾਸ ਸੀ, ਇਸ ਲਈ ਉਹਨਾਂ ਨੇ ਮਨਾਇਆ ਆਪਣੇ ਪਿਤਾ ਨੂੰ, ਸਾਹਮਣਾ ਕੀਤਾ ਔਰ ਜਾ ਕੇ ਵਾਕਈ ਬੁਰਾਈ ਦਾ ਅੰਤ। ਹੁਣ ਇੱਥੇ ਕਵਾਂਗੇ ਤਾੜਕਾ ਰਾਖਸ਼ੀ ਯਾਨੀ ਬੁਰਾਈ, ਤਾਂ ਤੁਹਾਡੇ ਜੀਵਨ 'ਚ ਵੀ ਜੋ ਬੁਰੀਆਂ ਆਦਤਾਂ ਹੈ, ਕਿਉਂਕਿ ਇਹ ਗੱਲ ਯਾਦ ਰੱਖਣਾ, ਬੁਰੀਆਂ ਆਦਤਾਂ ਵੀ ਰਾਖਸ਼ਾਂ ਤੋਂ ਘੱਟ ਨਹੀਂ ਹੈ, ਕਿਉਂਕਿ ਜਿੱਦਾਂ ਕਹਿੰਦੇ ਰਾਖਸ਼ ਬੰਦੇ ਨੂੰ ਖਾ ਗਿਆ, ਤਾਂ ਬੰਦੇ ਦੀਆਂ ਬੁਰੀਆਂ ਆਦਤਾਂ ਵੀ ਬੰਦੇ ਨੂੰ ਮਾਰ, ਬੰਦੇ ਦੀਆਂ ਆਦਤਾਂ ਹੀ ਬੰਦੇ ਨੂੰ ਮਾਰਦੀਆਂ ਕਿ ਨਹੀਂ? ਜਰਾ ਸੋਚ ਕੇ ਦੇਖੋ, ਅਗਰ ਬੰਦਾ ਸਹੀ ਆਦਤਾਂ ਅਪਣਾਵੇ, ਅਗਰ ਸਹੀ ਢੰਗ ਨਾਲ ਜ਼ਿੰਦਗੀ ਜੀਵੇ, ਤਾਂ ਬੜਾ ਸਵਸਥ ਔਰ ਲੰਬਾ ਜੀਵਨ ਬੰਦਾ ਜੀ। ਤਾਂ ਜੇ ਆਦਤਾਂ ਹੀ, ਖਾਣ ਪਾਨ ਹੀ ਗਲਤ ਹੋਵੇ, ਆਦਤਾਂ ਹੀ ਬੁਰੀਆਂ ਹੋਣ, ਨਸ਼ੇ ਦੀ ਆਦਤ ਹੋਵੇ, ਤਾਂ ਬੰਦਾ ਉਹ ਆਦਤਾਂ ਹੀ ਬੰਦੇ ਨੂੰ, ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਕਿਹਾ ਸੀ ਨਾ, "हे प्रिय अर्जुन, अपने ज्ञान के तीरों के द्वारा काम, क्रोध, लोभ, मोह, अहंकार रूपी राक्षसों को खत्म कर दो, इससे पहले कि वो तुम्हें खत्म कर दें।" ਉਹ ਕਹਿੰਦੇ ਆਪਣੇ ਗਿਆਨ ਦੇ ਤੀਰਾਂ ਨਾਲ ਆਪਣੇ ਅੰਦਰਲੇ ਬੁਰਾਈਆਂ ਦੇ ਰਾਖਸ਼ਾਂ ਨੂੰ ਖਤਮ ਕਰ ਦੇ, ਇਸ ਤੋਂ ਪਹਿਲਾਂ ਕਿ ਤੇਰੇ ਅੰਦਰ ਦੀ ਬੁਰਾਈ ਤੈਨੂੰ ਖਤਮ। ਉਹ ਕਹਿੰਦੇ ਕ੍ਰੋਧ ਨੂੰ ਖਤਮ ਕਰ, ਕਿਉਂਕਿ ਜੇ ਤੂੰ ਕ੍ਰੋਧ ਨੂੰ ਖਤਮ ਨਾ ਕੀਤਾ ਤਾਂ ਕ੍ਰੋਧ ਕਰ ਕਰਕੇ ਤੂੰ ਜਲਦੀ ਖਤਮ ਹੋ ਜਾਣਾ। ਤਾਂ ਹੀ ਤਾਂ ਦੇਖੋ, ਜਿਹੜਾ ਜਿੰਨਾ ਜ਼ਿਆਦਾ ਕ੍ਰੋਧ ਕਰਦਾ ਹੈ, ਫਿਰ ਦੁਖੀ ਪਰੇਸ਼ਾਨ ਵੀ।
ਹੁੰਦਾ ਕਿ ਨਹੀਂ? ਜਿੰਨਾ ਕੋਈ ਨਫ਼ਰਤ ਕਰੇ, ਕ੍ਰੋਧ ਕਰੇ, ਚਿੰਤਾ ਕਰੇ, ਇਹ ਚਿੰਤਾ ਦੇ ਰਾਖਸ਼ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੇ ਆ, ਖਤਮ ਕਰ ਦਿੰਦੇ ਆ। ਇਸ ਤੋਂ ਪਹਿਲਾਂ ਕਿ ਇਹ ਤੁਹਾਨੂੰ ਖਤਮ ਕਰਨ, ਤੁਸੀਂ ਇਹਨਾਂ ਨੂੰ ਖਤਮ ਕਰ ਦਿਓ, ਫਿਰ ਹੀ ਤੁਸੀਂ ਲੰਬੀ ਕਾਮਯਾਬੀ, ਸਫਲਤਾ ਭਰੀ ਜ਼ਿੰਦਗੀ ਜੀ ਸਕਦੇ ਹੋ। ਇਸ ਲਈ ਇਹ ਆਪਣੇ ਅੰਦਰ ਯਾਦ ਰੱਖਣਾ ਕਿ ਆਦਤ ਕੋਈ ਵੀ ਬੁਰੀ ਹੋਵੇ, ਤੁਹਾਡੇ ਅੰਦਰ ਸ਼ਕਤੀ ਹੈ, ਤੁਸੀਂ ਉਹ ਆਦਤ ਨੂੰ ਖਤਮ ਕਰ, ਕਿਉਂਕਿ ਆਦਤ ਤੁਹਾਡੇ ਅੰਦਰ ਹੈ, ਤੁਸੀਂ ਆਦਤ ਦੇ ਅੰਦਰ ਨਹੀਂ ਹੋ। ਸਮਝਦੇ ਹੋ ਕਿ ਨਹੀਂ? ਇਹਦਾ ਮਤਲਬ ਹੈ, ਇੱਕ ਕਹਿੰਦੇ ਨਾ ਇਹ ਗਲਾਸ ਸਮੁੰਦਰ ਵਿੱਚ ਹੈ, ਇਹਦਾ ਮਤਲਬ ਸਮੁੰਦਰ ਬੜਾ ਹੈ ਤਾਂ ਗਲਾਸ ਛੋਟਾ ਹੈ, ਤਾਂ ਇਹ ਗਲਾਸ ਸਮੁੰਦਰ ਵਿੱਚ ਹੈ। ਪਰ ਇੱਕ ਅਸੀਂ ਕਹਿੰਦੇ ਆ ਕਿ ਪਾਣੀ ਗਲਾਸ ਦੇ ਅੰਦਰ ਹੈ। ਹੁਣ ਇੱਥੋਂ ਪਤਾ ਲੱਗਦਾ ਹੈ ਕਿ ਪਾਣੀ ਛੋਟਾ ਹੈ ਤਾਂ ਗਲਾਸ ਬੜਾ ਹੈ, ਕਿਉਂਕਿ ਤਾਂ ਹੀ ਜਿਹੜੀ ਚੀਜ਼ ਛੋਟੀ ਹੋਵੇ ਉਹੀ ਕਿਸੇ ਬੜੇ ਅੰਦਰ। ਹੁਣ ਆਦਤ ਤੁਹਾਡੇ ਅੰਦਰ ਹੈ ਕਿ ਨਹੀਂ? ਨਸ਼ੇ ਦੀ ਆਦਤ, ਜਿੱਦਾਂ ਬੰਦਾ ਕਹਿੰਦਾ ਚਿੱਟਾ ਦੀ ਆਦਤ ਹੈ ਜੀ, ਸ਼ਰਾਬ ਦੀ ਆਦਤ ਹੈ, ਜਾਂ ਕਿਸੇ ਨੂੰ ਤੰਬਾਕੂ ਦੀ ਆਦਤ ਹੈ। ਸਮਝਦੇ ਹੋ ਕਿ ਨਹੀਂ? ਇੱਕੋ ਹੀ ਆਦਤ ਹੈ ਜਿਹੜੀ ਛੱਡਣੀ ਔਖੀ ਹੈ, ਉਹ ਹੈ ਇਸ਼ਕ ਦੀ ਆਦਤ ਆਪਣੇ ਮਾਲਕ ਨਾਲ। ਬਾਕੀ ਤਾਂ ਹਰ ਆਦਤ ਛੱਡੀ ਜਾ ਸਕਦੀ ਹੈ। ਇਹ ਯਾਦ ਰੱਖਣਾ ਸਾਰਿਆਂ ਨੇ। ਕਹਿੰਦੇ ਨਾ ਜਦੋਂ ਇਸ਼ਕ ਦਾ ਨਸ਼ਾ ਚੜ੍ਹ ਜਾਂਦਾ, ਬੁੱਲ੍ਹੇ ਸ਼ਾਹ ਨੂੰ ਚੜ੍ਹਿਆ ਸੀ, ਉਹ ਨਹੀਂ ਛੁੱਟਿਆ, ਬਾਕੀ ਹਰ ਆਦਤ ਛੱਡੀ। ਸਮਝਦੇ ਹੋ? ਇਸ ਲਈ ਬੁੱਲ੍ਹੇ ਸ਼ਾਹ ਦੀ ਗੱਲ ਜਦੋਂ ਆਉਂਦੀ ਤਾਂ ਇਸ਼ਕ ਦੀ ਗੱਲ ਆਉਂਦੀ ਹੈ, ਪਰ ਇੱਥੇ ਗੱਲ ਕਰ ਰਹੇ ਅਸੀਂ ਨਸ਼ਿਆਂ ਦੀ। ਕਈ ਕਹਿ ਦਿੰਦੇ ਜੀ ਮੇਰੇ ਤੋਂ ਸ਼ਰਾਬ ਨਹੀਂ ਛੱਡੀ ਜਾਂਦੀ, ਮੇਰੇ ਤੋਂ ਆਹ ਚਿੱਟਾ ਨਹੀਂ ਛੱਡਿਆ ਜਾਂਦਾ, ਮੇਰੇ ਤੋਂ ਆਹ ਨਸ਼ਾ ਨਹੀਂ ਛੱਡਿਆ ਜਾਂਦਾ। ਅਗਰ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਹੋਵੇ ਤਾਂ ਤੁਸੀਂ ਬਹੁਤ ਕੁਝ ਕਰ, ਅਗਰ ਆਪਣੀ ਮੰਜ਼ਿਲ ਨੂੰ ਪਾਣਾ ਹੋਵੇ, ਅਗਰ ਦੁਨੀਆ ਨੂੰ ਨਾ ਸਿਤਾਰੇ ਦੀ ਤਰ੍ਹਾਂ ਚਮਕ ਕੇ ਦਿਖਾਣਾ ਹੋਵੇ, ਤਾਂ ਫਿਰ ਇਨਸਾਨ ਆਪਣੀ ਹਰ ਬੁਰੀ ਆਦਤ ਨੂੰ ਬਦਲ ਸਕਦਾ ਹੈ।